ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦਫ਼ਤਰ ਵਿੱਚ ਦੋ ਮੁਲਾਜ਼ਮਾਂ ਵਿਚਾਲੇ ਆਪਸੀ ਝੜਪ ਹੋਈ ਹੈ। ਇਸੇ ਦੌਰਾਨ ਇੱਕ ਮੁਲਾਜ਼ਮ ਵੱਲੋਂ ਦੂਜੇ ਮੁਲਾਜ਼ਮ ਤੇ ਤਲਵਾਰ ਦੇ ਨਾਲ ਹਮਲਾ ਕੀਤਾ। ਜਾਣਕਾਰੀ ਦੇ ਮੁਤਾਬਕ sgpc ਦੇ ਧਰਮ ਪ੍ਰਚਾਰ ਮੁਲਾਜ਼ਮ ਜੋ ਸੁਖਬੀਰ ਸਿੰਘ ਨੇ ਅਕਾਊਂਟ ਬ੍ਰਾਂਚ ਦੇ ਸੇਵਾਦਾਰ ਦਰਬਾਰਾ ਸਿੰਘ ਤੇ ਤਲਵਾਰ ਨਾਲ ਹਮਲਾ ਕਰ ਦਿੱਤਾ ਹੈ ਤੇ ਜਿਸ ਦੇ ਵਿੱਚ ਉਸ ਦੀ ਮੌਤ ਹੋ ਗਈ ਹੈ। ਸੂਤਰਾਂ ਦੇ ਮੁਤਾਬਕ ਇਹ ਘਟਨਾ ਉਦੋਂ ਵਾਪਰਦੀ ਹੈ ਜਦੋਂ ਮੁਲਾਜ਼ਮ ਆਪਸ ਦੇ ਵਿੱਚ ਦੁਪਹਿਰ ਦਾ ਖਾਣਾ ਖਾਂਦੇ ਨੇ ਅਤੇ ਕਿਸੇ ਗੱਲ ਨੂੰ ਲੈ ਕੇ ਦੋਵਾਂ ਦੇ ਵਿੱਚ ਪਹਿਲਾਂ ਤਕਰਾਰ ਹੁੰਦੀ ਹੈ ਤੇ ਇਹੀ ਤਕਰਾਰ ਜਿਹੜੀ ਹੈ ਉਹ ਵੱਧ ਜਾਂਦੀ ਹੈ ਤੇ ਖੂਨੀ ਰੂਪ ਧਾਰਨ ਕਰ ਲੈਂਦੀ ਹੈ। ਝਗੜਾ ਇੰਨਾ ਵੱਧ ਗਿਆ ਕਿ ਸੁਖਬੀਰ ਸਿੰਘ ਨੇ ਦਰਬਾਰਾ ਸਿੰਘ ਤੇ ਤਲਵਾਰ ਨਾਲ ਹਮਲਾ ਕਰ ਦਿੱਤਾ। ਇਸ ਹਮਲੇ ਦੇ ਕਾਰਨ ਦਰਬਾਰਾ ਸਿੰਘ ਜੋ ਜ਼ਖਮੀ ਹੋ ਗਿਆ, ਜਿਸ ਨੂੰ ਗੁਰੂ ਰਾਮਦਾਸ ਹਸਪੀਟਲ ਵਿਖੇ ਦਾਖਲ ਕਰਵਾਇਆ ਗਿਆ ਸੀ ਤੇ ਸੂਤਰਾਂ ਦੇ ਮੁਤਾਬਕ ਹੁਣ ਦਰਬਾਰਾ ਸਿੰਘ ਦੀ ਮੌਤ ਹੋ ਗਈ ਹੈ ਤੇ ਹੁਣ ਦਰਬਾਰਾ ਸਿੰਘ ਦੀ ਮੌਤ ਹੋ ਗਈ ਹੈ। ਅਹਿਮ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦਫ਼ਤਰ ਵਿੱਚ ਦੋ ਮੁਲਾਜ਼ਮਾਂ ਦੇ ਵਿੱਚ ਆਪਸੀ ਝੜਪ ਹੋਈ ਸੀ। ਇਸ ਦੌਰਾਨ ਇੱਕ ਮੁਲਾਜ਼ਮ ਵੱਲੋਂ ਦੂਜੇ ਮੁਲਾਜ਼ਮ ਤੇ ਤਲਵਾਰ ਦੇ ਨਾਲ ਹਮਲਾ ਕਰ ਦਿੱਤਾ ਗਿਆ, ਜਿਸ ਦੇ ਵਿੱਚ ਦਰਬਾਰਾ ਸਿੰਘ ਜ਼ਖਮੀ ਹੋ ਜਾਂਦਾ ਹੈ, ਜਿਸ ਨੂੰ ਗੁਰੂ ਰਾਮਦਾਸ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ ਸੀ, ਪਰ ਸੂਤਰਾਂ ਦੇ ਮੁਤਾਬਕ ਉਸ ਦੀ ਮੌਤ ਹੋ ਗਈ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਮਾੜੀ ਘਟਨਾ ਵਾਪਰੀ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਅਕਾਊਂਟ ਬ੍ਰਾਂਚ ਵਿੱਚ ਦੋ ਮੁਲਾਜ਼ਮ ਆਪਸ ਵਿੱਚ ਝਗੜ ਪਏ, ਜਿਹਦੇ ਨਾਲ ਇੱਕ ਮੁਲਾਜ਼ਮ ਦੇ, ਜਿਹਦਾ ਨਾਮ ਦਰਬਾਰਾ ਸਿੰਘ ਅਕਾਊਂਟਸ ਕਲਰਕ ਆ, ਉਹਦੇ ਕਾਫੀ ਗੰਭੀਰ ਸੱਟ ਲੱਗੀਆਂ। ਅਸੀਂ ਇਹਦੀ ਪੜਤਾਲ ਜਿਹੜੀ ਇਮੀਡੀਏਟਲੀ ਕਹਿ ਕਹਿ ਚੀਫ ਨੂੰ ਵੀ ਪੜਤਾਲ ਕਰਕੇ ਇਹਦੀ ਰਿਪੋਰਟ ਕੀਤੀ ਜਾਵੇ, ਕਿਉਂਕਿ ਜਿਹੜਾ ਵੀ ਮੁਲਾਜ਼ਮ, ਜਿਹਨੇ ਵੀ ਮੁਲਾਜ਼ਮ ਨੇ ਇਹ ਕਾਰਵਾਈ ਕੀਤੀ ਆ, ਉਹਨਾਂ ਨੂੰ ਅਸੀਂ ਤੁਰੰਤ ਪ੍ਰਭਾਵ ਨਾਲ ਸਸਪੈਂਡ ਕਰ ਰਹੇ ਹਾਂ। ਬਾਕੀ ਜਿਹੜੀ ਵੀ ਪ੍ਰਸ਼ਾਸਨਿਕ ਕਾਰਵਾਈ ਹੋਊਗੀ, ਉਹ ਅਸੀਂ ਪੁਲਿਸ ਨੂੰ ਵੀ ਕੇਸ ਦੇਵਾਂਗੇ ਕਿ ਪੁਲਿਸ ਵੀ ਇਹਦੀ ਕਾਰਵਾਈ ਤਫਤੀਸ਼ ਕਰਕੇ ਕਰੇ। ਇਹੋ ਜਿਹੇ ਮੁਲਾਜ਼ਮ ਤੇ ਕੋਈ ਰਿਹਾਈ ਨਹੀਂ ਕੀਤਾ ਜਾਊਗਾ ਜਿਹੜਾ ਸਾਡੇ ਪ੍ਰਬੰਧ ਨੂੰ ਖਰਾਬ ਕਰਦਾ, ਜਿਹੜਾ ਸਾਡੇ ਪ੍ਰਬੰਧ ਨੂੰ ਵਿਗਾੜ ਰਿਹਾ, ਚਾਹੇ ਕੋਈ ਵੀ ਮੁਲਾਜ਼ਮ, ਉਹਦੇ 'ਚ ਇੱਕ ਮੁਲਾਜ਼ਮ ਇਨਵੋਲਵ ਆ, ਚਾਹੇ ਦੋ ਜਾਂ ਤਿੰਨ, ਜਿੰਨੇ ਵੀ ਮੁਲਾਜ਼ਮ ਇਨਵੋਲਵ ਹੋਏ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕਰਾਂਗੇ।
ਕਦੋਂ ਇਹ ਘਟਨਾ ਵਾਪਰੀ ਹੈ?
ਇਹ ਘਟਨਾ ਅੱਜ ਲਗਭਗ ਸਵਾ ਕੁ ਇੱਕ ਵਜੇ, ਜਦੋਂ ਸਾਰੇ ਪ੍ਰਸ਼ਾਦਾ ਛਕ ਰਹੇ ਸੀਗੇ, ਉਹ ਮੁਲਾਜ਼ਮ ਵੀ ਪ੍ਰਸ਼ਾਦਾ ਛਕ ਰਿਹਾ ਸੀ, ਉਹਨਾਂ ਨੇ ਉਸ ਸਮੇਂ ਇਹ ਕਾਰਵਾਈ ਅੰਜਾਮ ਦਿੱਤੀ।
ਕੋਈ ਨਿੱਜੀ ਕਾਰਨ ਵੀ ਹੈ, ਕਿਸੇ ਪਰਿਵਾਰਕ ਮਸਲਾ ਜਿਹੜਾ?
ਇਹ ਜੋ ਮੈਨੂੰ ਪਤਾ ਲੱਗਾ ਕਿ ਇਹ ਉਹਨਾਂ ਦੇ ਨਿੱਜੀ ਪਰਿਵਾਰਕ ਝਗੜਾ ਸੀ, ਪਿੰਡ ਦਾ ਘਰ ਦਾ ਝਗੜਾ ਸੀਗਾ, ਤਾਂ ਉਹ ਪਿੱਛੋਂ ਹੋ ਘਰੋਂ ਵੀ ਮੈਨੂੰ ਪਤਾ ਲੱਗਾ ਕਿ ਇਹ ਤਕਰਾਰਬਾਜ਼ੀ ਚੱਲਦੀ ਆਈ ਹੈ ਤੇ ਉਹ ਆ ਕੇ ਇੱਥੇ ਉਹਨਾਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ, ਜੋ ਬਹੁਤ ਮੰਦਭਾਗੀ ਮੰਦਭਾਗੀ ਘਟਨਾ ਆ। ਅਸੀਂ ਇਹਦੀ ਤੁਰੰਤ ਤਫਤੀਸ਼ ਕਰਕੇ ਕਾਰਵਾਈ ਕਰਾਂਗੇ।
ਇੱਕੋ ਬ੍ਰਾਂਚ 'ਚ ਕੰਮ ਕਰਦੇ ਦੋਵੇਂ, ਇੱਕੋ ਜਗ੍ਹਾ ਕੰਮ ਕਰਦੇ?
ਨਹੀਂ, ਇਹ- ਇਹ ਦੋਵੇਂ ਹੀ ਦਫ਼ਤਰ ਦਰਬਾਰ ਸਾਹਿਬ ਹੈ, ਇੱਕ ਅਕਾਊਂਟ ਬ੍ਰਾਂਚ ਆ, ਦੂਜਾ ਲਾਗੇ ਨਾਲ ਹੀ ਬ੍ਰਾਂਚ ਜਨਰਲ ਬ੍ਰਾਂਚ, ਉਹ 'ਚ ਕੰਮ ਕਰ ਰਿਹਾ। ਤੇ ਇਹ ਇਹ ਕਿਉਂਕਿ ਡਿਊਟੀ ਕਰਨ ਵਾਲੇ ਆ, ਇਸ ਕਰਕੇ ਇੱਕ ਦੂਜੇ ਨੂੰ ਰੋਜ਼ਾਨਾ ਮਿਲਦੇ ਵੀ ਆ ਤੇ ਪਰਿਵਾਰਕ ਰਿਸ਼ਤੇ ਵੀ ਆ।
ਹਾਲਤ ਕੀ ਹੈ?
ਅਜੇ ਤੱਕ ਤੇ ਹਾਲਤ ਸੀਰੀਅਸ ਆ, ਤੇ ਬਾਕੀ ਜਦੋਂ ਮੈਡੀਕਲ ਰਿਪੋਰਟ ਆਈ ਉਹਦੇ ਬਾਅਦ ਆਈ।